ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ R T one ਤੇ ਅੱਜ ਅਸੀਂ ਬੜੀ ਖੁਸ਼ੀ ਵਾਲੀ ਗੱਲਾਂ ਬਾਤਾਂ ਕਰਨ ਜਾ ਰਹੇ ਹਾਂ, ਕਿਉਂਕਿ ਸਾਡੇ ਇਸ ਚੈਨਲ ਦੇ ਜਿਹੜੇ ਗੱਲਾਂ ਦੇ ਗੀਤ ਪ੍ਰੋਗਰਾਮ ਦੇ ਜਿਹੜੇ ਕਲਾਕਾਰ ਸੀ ਸਾਡੇ ਮਾਸਟਰ ਅਸ਼ੋਕ ਤਲਵਾਰ ਜੀ, ਜਿਹੜੇ ਕਿ ਅੱਜ ਲੰਬੇ ਸਮੇਂ ਮਗਰੋਂ ਸਾਡੇ ਸਟੂਡੀਓ ਪਹੁੰਚੇ ਹੈ। ਮੈਂ ਆਪਾਂ ਦੱਸ ਦੇਣਾ ਚਾਹਾਂਗੇ ਕਿ ਥੋੜਾ ਜਿਹਾ ਇਹਨਾਂ ਦੇ ਗੋਡਿਆਂ ਦੇ ਵਿੱਚ ਪ੍ਰੋਬਲਮ ਆ ਗਈ ਸੀ ਤੇ ਨਵੇਂ ਗੋਡੇ ਪਾਉਣ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਵੀ ਕਈ ਮਹੀਨੇ ਆਰਾਮ ਕਰਨਾ ਪੈਂਦਾ ਹੈ, ਤੇ ਉਹ ਆਰਾਮ ਪੂਰਾ ਹੋ ਗਿਆ ਤੇ ਹੁਣ ਸਾਡੇ ਕੋਲ ਪਹੁੰਚ ਗਏ। ਅੱਜ ਅਸੀਂ ਇਸ ਕਸੀ ਦੇ ਵਿੱਚ ਫਿਰ ਦੁਬਾਰੇ ਅਸੀਂ ਰੂਬਰੂ ਹੋ ਰਹੇ ਹਾਂ। ਮਾਸਟਰ ਜੀ ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ ਬੱਗਾ ਜੀ, ਕੀ ਹਾਲ ਹੈ ਜੀ?
ਗੋਡੇ ਕਾਹਦੇ ਪਵਾ ਲਏ ਤੁਸੀਂ? ਤਾਂ ਆਪਣੇ ਆਪ ਨੂੰ ਫਿੱਟ ਕਰ ਲਿਆ, ਸਰੀਰ ਵੀ ਸੈੱਟ ਹੋ ਗਿਆ।
ਇਹ ਤਾਂ ਜੀ ਕੁਦਰਤ ਤੋਂ ਵੱਲੋਂ ਹੋ ਗਿਆ।
ਹਾਂ,
ਤੇ ਮੈਂ ਤੇ ਸੋਚਿਆ ਨਹੀਂ ਸੀ ਕਿ ਮੇਰਾ ਸਰੀਰ ਏਦਾਂ ਦਾ।
ਕਿੰਨਾ ਕੁ ਮਹੀਨੇ ਲਾਤੇ ਤੁਸੀਂ?
ਦੇਖੋ ਜੀ, ਦਸੰਬਰ ਤੇਈ ਤਰੀਕ ਨੂੰ ਮੇਰਾ ਆਪਰੇਸ਼ਨ ਹੋਇਆ ਸੀਗਾ ਤੇ ਹਫਤਾ ਭਰ ਫਿਰ ਮੈਂ ਪੀਜੀਆਈ ਚੰਡੀਗੜ੍ਹ ਚ ਰਿਹਾ ਤੇ ਉਸ ਤੋਂ ਬਾਅਦ ਦੋ ਮਹੀਨੇ ਦੀ ਬੈੱਡ ਰੈਸਟ ਸੀਗੀ।
ਜੀ ਜੀ ਜੀ। ਅੱਛਾ ਜੀ, ਠੀਕ ਹੈ।
ਫਿਰ ਵੀ ਤੁਹਾਨੂੰ ਪਤਾ ਵੀਕਨੈਸ ਆ ਜਾਂਦੀ ਹੈ, ਉਹਨੂੰ ਕਵਰ ਕਰਨ ਲਈ ਥੋੜਾ ਟਾਈਮ ਲੱਗ ਹੀ ਜਾਂਦਾ।
ਨਹੀਂ, ਕਮਜ਼ੋਰੀ ਆ ਗਈ,
ਹਾਂ, ਕਮਜ਼ੋਰੀ ਤਾਂ ਫਿਰ ਆ ਹੀ ਜਾਂਦੀ ਹੈ ਜੀ।
ਕਮਜ਼ੋਰੀ ਆ ਜਾਂਦੀ। ਸਰੀਰ ਤੁਹਾਡਾ ਪਹਿਲਾਂ ਦੇ ਨਾਲੋਂ, ਸਾਡੇ ਨਾਲੋਂ ਪਹਿਲਾਂ ਕਾਫੀ ਫੁੱਲੇ ਹੋਏ ਸੀਗੇ ਤੁਸੀਂ, ਢਿੱਡ ਵੀ ਠੀਕ ਸੀਗਾ ਤੇ ਹੁਣ ਤੁਸੀਂ ਆਏ, ਤੁਹਾਡਾ ਬਹੁਤ ਬਹੁਤ welcome R T one studio ਦੇ ਵਿੱਚ। ਲੋਕ ਕਹਿੰਦੇ ਸੀ ਗੱਲਾਂ ਦੇ ਪ੍ਰੋਗਰਾਮ ਤੁਹਾਡਾ ਚੱਲਦਾ ਨਹੀਂ ਹੈਗਾ, ਤੇ ਅਸੀਂ ਵੀ ਉਹ ਕਹਿੰਦੇ ਸੀ ਵੀ ਗੱਲਾਂ ਦੇ ਗੀਤ ਕਿਤੇ ਸਾਡੇ ਗੀਤਾਂ ਵਾਲੇ ਨਹੀਂ ਹੈਗੇ ਸਾਡੇ ਕੋਲ।
ਬੱਗਾ ਜੀ, ਮੈਨੂੰ ਵੀ ਕਈ ਫੌਜੀ ਵੀਰਾਂ ਦੇ ਫੋਨ ਆਏ, ਕਹਿੰਦੇ ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਸੀ, ਬਹੁਤ ਸਕਸੈਸ ਸੀਗਾ ਤੁਹਾਡਾ ਪ੍ਰੋਗਰਾਮ ਗੱਲਾਂ ਤੇ ਗੀਤ, ਅਸੀਂ ਗੀਤਾਂ ਦਾ ਵੀ ਆਨੰਦ ਲੈਂਦੇ ਸੀ ਤੇ ਤੁਹਾਡੀਆਂ ਗੱਲਾਂ ਦਾ ਵੀ ਆਨੰਦ ਲੈਂਦੇ ਸੀ।
ਜੀ ਜੀ ਜੀ, ਬਿਲਕੁਲ ਬਿਲਕੁਲ।
ਤੇ ਮੈਂ ਫਿਰ ਉਹਨਾਂ ਨੂੰ ਇਹੀ ਪ੍ਰੋਬਲਮ ਦੱਸੀ ਵੀ ਥੋੜਾ ਜਿਹਾ ਸਵਸਥ ਠੀਕ ਹੋ ਨਹੀਂ ਹੋਣ ਕਰਕੇ ਨਾ ਤਾਂ ਬ੍ਰੇਕ ਲੱਗੇ, ਹੁਣ ਦੁਬਾਰਾ ਪ੍ਰੋਗਰਾਮ ਸ਼ੁਰੂ ਕਰਾਂਗੇ।
ਹਾਂ, ਦੁਬਾਰਾ ਪ੍ਰੋਗਰਾਮ ਸ਼ੁਰੂ ਹੋਣ ਲੱਗਿਆ ਜੀ। ਹੁਣ ਅਸੀਂ ਜੋ ਹਰ ਦਾ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਦੂਜੀ ਗੱਲ ਇੱਕ ਹੋਰ ਮਾਸਟਰ ਜੀ ਦੱਸ ਦੇਣਾ ਚਾਹਾਂਗੇ ਕਿ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਿਵੇਂ ਜਿਵੇਂ ਸੋਸ਼ਲ ਮੀਡੀਆ ਹੈਵੀ ਹਾਵੀ ਹੁੰਦਾ ਗਿਆ ਤੇ ਕਾਫੀ ਜਿਹੜੇ ਇੱਕ ਮਿੰਟ ਕਾਫੀ ਚੇਂਜਿੰਗ ਆ ਗਈ
ਹਾਂਜੀ, ਬਹੁਤ ਚੇਂਜਸ ਆ ਗਏ ਜੀ। ਆਹ ਤਾਂ ਜਿਹੜਾ ਤੁਸੀਂ ਦੇਖੋ ਆ ਮੋਬਾਈਲ ਦੇ ਵਿੱਚ ਬਣਾਦੇ ਨਾ ਰੀਲਾਂ ਬਣਾਦੇ, ਇਹਨਾਂ ਨੇ ਤਾਂ ਬਹੁਤ ਹੀ ਉਹ ਸਤਿਆਨਾਸ਼ ਕਰ ਦਿੱਤਾ।
ਜੀ, ਰੀਲਾਂ ਰੂਲਾਂ। ਹਾਂ, ਅੱਛਾ, ਇਹ ਸਮਾਜ ਨੂੰ ਗੰਦਾ ਕਰ ਦਿੱਤਾ, ਜਿਵੇਂ ਕਹਿੰਦੇ ਨੇ ਉਹ ਪਾਣੀ ਗੰਦਾ ਕਰਤਾ ਜੀ, ਇਹ ਕਰਤਾ ਉਹ ਕਰਤਾ, ਪਰ ਲੇਕਿਨ
ਪਤਾ ਕੀ ਹੈ ਬੱਗਾ ਜੀ, ਲੋਕੀ ਕੰਮ ਕਰਕੇ ਰਾਜੀ ਨਹੀਂ, ਸੋ ਕਹਿੰਦੇ ਸਾਨੂੰ ਪੈਸਾ ਆਵੇ, ਪੈਸਾ ਕਿੱਧਰੋਂ ਛੇਤੀ ਆ ਸਕਦਾ, ਉਹ ਇਦਾਂ ਦਾ ਸੋਚਦੇ ਆ।
ਸਾਰੇ
ਇਹ ਹੱਥੀਂ ਮਿਹਨਤ ਕਰੋ।
ਬਿਲਕੁਲ
ਹੁਣ ਸਾਡੀ ਸੰਗੀਤ ਲਾਈਨ 'ਚ ਦੇਖ ਲਓ, ਸੰਗੀਤ ਲਾਈਨ 'ਚ ਇਹ ਮਿਹਨਤ ਮੰਗਦੀ ਹੈ, ਪੂਰਾ ਮੰਗਦੀ ਹੈ, ਤਾਂ ਬੰਦਾ ਜਾ ਕੇ ਸਟੇਜ ਤੇ ਖੜਦਾ।
ਹਾਂ ਮਿਹਨਤ ਮੰਗਦੀ। ਇੱਥੇ ਪੁੱਠਾ ਕੰਮ ਕਰੋ ਹਾਈਲਾਈਟ ਹੋ ਜਾਓ, ਪੁੱਠਾ ਕੰਮ ਕਰੋ ਹਾਈਲਾਈਟ ਹੋ ਜਾਓ।
ਲੈ ਇੱਕ ਗੀਤ ਜਦੋਂ ਡੰਮੀ ਗੀਤ ਕਰਦੇ ਹੋ, ਆਪਣੇ ਮਿਊਜ਼ਿਕ ਉਹਦੇ ਨਾਲ ਭਰ ਹੋ ਜਾਂਦਾ ਤੇ ਕਲਾਕਾਰ ਬਣ ਜਾਂਦਾ।
ਹੂੰ
ਜਿਹੜੇ ਸਟੇਜ ਤੇ ਜਾਂਦਾ ਫਿਰ ਕੁਝ ਵੀ ਨਹੀਂ।
ਕੁਛ ਵੀ ਨਹੀਂ। ਹਾਂ, ਤੇ ਪਿਆਰੇ ਦਰਸ਼ਕੋ, ਅਸੀਂ ਇਹੀ ਦੱਸਣਾ ਚਾਹਾਂਗੇ ਕਿ ਸੋਸ਼ਲ ਮੀਡੀਆ ਸਾਬਤ ਜਿਹੜਾ ਇਸ ਵੇਲੇ ਬਹੁਤ ਮਾੜਾ ਵੀ ਸਾਬਤ ਹੋ ਰਿਹਾ ਤੇ ਚੰਗਾ ਵੀ ਸਾਬਤ ਹੋ ਰਿਹਾ।
ਠੀਕ ਹੈ ਨਾ ਜੀ?
ਤੇ ਪਹਿਲਾਂ ਕਿਸੇ ਨਾ ਕਿਸੇ ਦੀ ਜੇ ਕੋਈ ਖਬਰ ਆਉਂਦੀ ਸੀ ਤਾਂ ਟੈਲੀਵਿਜ਼ਨ ਵਿੱਚ ਆਉਂਦੀ ਸੀਗੀ, ਉਹਨੂੰ ਕਿੰਨੇ ਕੁ ਲੋਕ ਦੇਖਦੇ ਸੀ, ਕਿੰਨੇ ਕੁ ਨਹੀਂ ਦੇਖਦੇ ਸੀ। ਪਰ ਇਹ ਵੀ ਹੈ ਵੀ ਪ੍ਰਚਾਰ ਕਰਨ ਵਿੱਚ ਵੀ ਕਾਫੀ ਮੁਸ਼ਕਲ ਆਉਂਦੀ ਸੀ, ਕੋਈ ਗੱਲਬਾਤ ਜਿਹੜੀ ਲੋਕਾਂ ਤੱਕ ਪਹੁੰਚਾਉਣੀ ਤਾਂ ਤੁਸੀਂ ਲੋਕ ਸੰਪਰਕ ਵਿਭਾਗ ਦੇ ਵਿੱਚ ਹੁੰਦੇ ਸੀਗੇ ਤੇ ਉਹ ਕਿੱਦਾਂ ਡਰਾਮਿਆਂ, ਹਾਂ ਡਰਾਮਿਆਂ ਦੇ ਰਾਹੀਂ ਜਾ ਕੇ ਬੰਦੇ ਇਕੱਠੇ ਕਰਨੇ, ਜਿਵੇਂ ਮਦਾਰੀ ਨਾ ਉਹ ਇਕੱਠੇ ਕਰਦਾ ਨਾ ਡਮ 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 ਕਰਕੇ ਬਾਂਦਰ ਦਾ ਤਮਾਸ਼ਾ ਦਿਖਾਉਣ ਵਾਸਤੇ, ਉਹਨੂੰ ਪਹਿਲਾਂ ਗਾਹਕ ਬਣਾਉਣੇ ਪੈਂਦੇ ਆ ਵੀ ਆਸੇ ਪਾਸੇ ਭੀੜ।
ਹਾਂਜੀ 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 ਉਹ ਸਮਾਂ ਹੀ ਕੁਝ ਹੋਰ ਸੀ, ਉਹ ਤਾਂ ਬਹੁਤ ਵਧੀਆ ਸਮਾਂ ਸੀਗਾ। ਹਾਂਜੀ,
ਇਸ ਤਰ੍ਹਾਂ ਹੀ ਸੋਸ਼ਲ ਮੀਡੀਆ ਹੈ। ਤੁਸੀਂ ਆਪਣੇ ਆਪ ਨੂੰ ਪਹਿਲਾਂ ਅਕਾਊਂਟ ਬਣਾਓ, ਫਿਰ ਹੌਲੀ ਹੌਲੀ ਫੋਲੋਵਰ ਬਣਾਓ, ਸਬਸਕ੍ਰਾਈਬਰ ਬਣਾਓ, ਤੇ ਜੇ ਕਿਤੇ ਸਬਸਕ੍ਰਾਈਬਰ ਤੁਹਾਡੇ ਬਣ ਗਏ ਸਹੀ ਤਰੀਕੇ ਨਾਲ, ਪਰ ਸਹੀ ਤਰੀਕੇ ਨਾਲ ਬਣਦੇ ਨਹੀਂ, ਪੁੱਠੇ ਤਰੀਕੇ ਨਾਲ ਜ਼ਰੂਰ ਬਣ ਜਾਂਦੇ।
ਪੁੱਠੇ ਤਰੀਕੇ ਨਾਲ ਹੀ ਬਣਦੇ ਜੀ,
ਹੁਣ ਤੁਸੀਂ ਦੇਖ ਹੀ ਲਿਆ ਜਿਹੜੀ ਉਹ ਜਿਹੜੀ ਕੰਚਨ ਕੁਮਾਰੀ ਭਾਬੀ ਜਿਹੜੀ ਮਾਰੀ ਹੈ, ਤੇ ਉਹਦੀਆਂ ਜਦ ਅਸੀਂ ਹੋਰ ਅਕਾਊਂਟ ਚੈੱਕ ਕੀਤੇ ਤਾਂ ਕਿੰਨਾ ਗੰਦ ਉਹਨੇ ਪਾਇਆ ਹੋਇਆ ਸੀਗਾ।
ਬਹੁਤ ਗੰਦ
ਤੇ ਇਸ ਕਰਕੇ
ਤੇ ਸਿੱਧੀਆਂ ਗੱਲਾਂ ਚੱਲਦੀਆਂ ਜੀ।
ਗੱਲਾਂ ਗਿਆ ਸਾਰਾ ਕੁਝ ਚੱਲਦਾ ਸੀ। ਜਿਹੜੀ ਉਹ ਤੁਸੀਂ ਮੈਂ ਵੀਡੀਓ ਅੱਜ ਵੀ ਮੈਂ ਮੁੰਡਾ ਮੈਨੂੰ ਦਿਖਾ ਰਿਹਾ ਸੀ, ਕਿਉਂਕਿ ਅੱਜ ਸਾਡੀ ਇੱਕ ਇੰਟਰਵਿਊ ਸੀਗੀ ਕੰਚਨ ਕੁਮਾਰੀ ਨੂੰ ਲੈ ਕੇ, ਤੇ ਜਦੋਂ ਮੈਂ ਮੁੰਡਿਆਂ ਨੂੰ ਕਿਹਾ ਵੀ ਥੋੜਾ ਜਿਹਾ ਸਰਚ ਮਾਰ ਕੇ ਇਹਦਾ ਨਾ ਚੈੱਕ ਕਰੋ ਇਹਨਾਂ ਦਾ, ਤਾਂ ਮੈਨੂੰ ਆਪ ਨੂੰ ਦੇਖਿਆ ਨਾ ਜਦੋਂ ਮੈਂ ਹੈਰਾਨ ਰਹਿ ਗਿਆ।
ਜੀ
ਇੰਨਾ ਜ਼ਿਆਦਾ ਜਿਹੜਾ ਸੋਸ਼ਲ ਮੀਡੀਆ ਤੇ ਗੰਦ ਪਾਉਣਾ ਚੰਗੀ ਗੱਲ ਨਹੀਂ ਹੈ। ਤੇ ਹੋਰ ਸੁਣਾਓ ਤੁਸੀਂ, ਠੀਕ ਠਾਕ ਹੈ?
ਹੋਰ ਵਧੀਆ ਜੀ, ਬਸ ਇਹਦਾ ਕਿੱਦਾਂ ਸੁਧਾਰ ਹੋ ਸਕਦਾ ਜੀ?
ਦੇਖੋ ਜੀ ਮਾਸਟਰ ਜੀ, ਮੈਂ ਇਹ ਗੱਲ ਜ਼ਰੂਰ ਚਾਹਾਂਗਾ ਕਿ ਤੁਹਾਨੂੰ ਕੋਈ ਲੱਗਦਾ ਕਿਸੇ ਵੀ ਇਹ ਚੀਜ਼ ਤੇ ਤੁਸੀਂ ਆਪਣਾ ਦੇਖ ਰਹੇ ਹੈ ਵੀ ਇਹ ਚੀਜ਼ ਠੀਕ ਨਹੀਂ ਲੱਗ ਰਹੀ, ਤਾਂ ਬਿਲਕੁਲ ਉਹਦੀ ਸ਼ਿਕਾਇਤ ਕਰੋ, ਲਿਖਤੀ ਸ਼ਿਕਾਇਤ ਐਸਐਸਪੀ ਨੂੰ ਦਿਓ ਵੀ ਤਾਂ ਕਿ ਉਹਦੇ ਪਰਚਾ ਹੋਵੇ।
ਬਿਲਕੁਲ,
ਤੇ ਜਦੋਂ ਪਰਚਾ ਹੋਊਗਾ ਤਾਂ ਤੁਸੀਂ ਆਪਣੇ ਆਪ ਆਟੋਮੈਟਿਕ ਚੰਗੇ ਕੰਮ ਕਰਨੇ ਸ਼ੁਰੂ ਕਰ ਦੇਣਗੇ। ਹੁਣ ਅਸੀਂ ਸੋਸ਼ਲ ਮੀਡੀਆ ਦਾ ਕੰਮ ਦੋ ਕਿੰਨੇ ਦੇਰ ਤੋਂ ਕਰ ਰਹੇ ਹਾਂ, ਸਾਡੇ ਵਾਸਤੇ ਕਿੰਨੀਆਂ ਬੰਦਸ਼ਾਂ ਨੇ।
ਹਾਂਜੀ।
ਜਦੋਂ ਸਾਨੂੰ ਪਤਾ ਵੀ ਜੇ ਮਾੜੀ ਜਿਹੀ ਵੀ ਚੀਜ਼ ਉੱਪਰ ਕੋਈ ਗਲਤ ਕਰਾਂਗੇ ਤਾਂ ਉਹ ਇਮੀਡੀਏਟਲੀ ਸਾਡੇ ਤੇ ਕਾਰਵਾਈ ਹੋ ਸਕਦੀ ਹੈ। ਫਿਰ ਅਸੀਂ ਗਲਤ ਕੰਮ ਕਰਨ ਦੀ ਕੋਸ਼ਿਸ਼,
ਇਹਨਾਂ ਵਿੱਚ ਲੋਕਾਂ ਦਾ ਵੀ ਕੁਝ ਉਹ ਹੈ, ਜੇ ਚੰਗੀਆਂ ਚੀਜ਼ਾਂ ਦੇਖਣਗੇ ਤਾਂ ਲੋਕ ਚੰਗੀਆਂ ਚੀਜ਼ਾਂ ਪਾਉਣਗੇ।
ਪਰ ਲੇਕਿਨ ਚੰਗੀਆਂ ਨੂੰ ਲੋਕ ਵੀ ਨਹੀਂ ਦੇਖਦੇ ਨਾ, ਲੋਕਾਂ ਦਾ ਵੀ ਕਸੂਰ ਹੈ, ਲੋਕਾਂ ਲੋਕਾਂ ਦਾ ਵੀ ਕਸੂਰ ਹੈਗਾ।
ਨਹੀਂ, ਅੱਛਾ, ਆਵਾਮ ਦਾ ਵੀ ਕਸੂਰ ਹੈ।
ਪਰ ਲੇਕਿਨ ਹੁਣ ਮੈਂ
ਸਮਾਜ 'ਚ ਜਾਗਰਤੀ ਆਉਣੀ ਚਾਹੀਦੀ ਹੈ ਜੋ ਤਾਂ ਕਿ ਵਧੀਆ ਪ੍ਰੋਗਰਾਮ ਦੇਖਣ, ਵਧੀਆ ਲੋਕਾਂ ਨੂੰ ਲਾਈਕ ਕਰਨ, ਉਹਨਾਂ ਦੇ ਵਿਊ ਵਧਣ ਤੇ ਆਹ ਗੰਦ ਸ਼ੰਦ ਨਾ ਦੇਖਣ।
ਜੀ ਬਿਲਕੁਲ ਬਿਲਕੁਲ ਮੈਂ ਤਾਂ ਇੱਕ ਗੱਲ ਨੋਟ ਕਰਦਾ ਜੀ, ਕੱਲ ਇੱਕ ਸਾਡੇ ਕਲਾਕਾਰ ਹੈ ਸਰਵਣ ਫਰਜੀ, ਉਹਨਾਂ ਦਾ ਇੱਕ ਗਾਣਾ ਉਹਨਾਂ ਨੇ ਕੱਢਿਆ, ਹਰ ਬੰਦਾ ਲਗਾਓ ਪੰਜ ਰੁੱਖ।
ਅੱਛਾ ਜੀ, ਹਾਂ ਹਾਂ, ਅੱਛਾ, ਹਾਂ ਇਹ ਤਾਂ
ਤੇ ਪਹਿਲਾਂ ਪਿਛਲੀ ਵਾਰੀ ਕੱਢਿਆ ਸੀ ਲਗਾਓ ਇੱਕ ਰੁੱਖ, ਹਰ ਬੰਦਾ ਇੱਕ ਲਗਾਓ ਇੱਕ ਰੁੱਖ, ਹੁਣ ਕਹਿੰਦਾ ਹਰ ਬੰਦਾ ਲਾਓ ਪੰਜ ਰੁੱਖ।
ਹਾਂ
ਵਾਹ ਜੀ ਵਾਹ, ਬਹੁਤ ਵਧੀਆ।
ਤੇ ਮੈਂ ਇਹਨਾਂ ਨੂੰ ਗੱਲ ਕਹੀ ਹੈ ਵੀ ਜੇ ਜਿਹੜਾ ਗਾਣਾ ਸਾਫ ਸੁਥਰਾ ਰੁੱਖਾਂ ਪਰਿਆਵਰਣ ਦਾ ਹੈਗਾ, ਹੋ ਸਕਦਾ ਲੋਕੀ ਲਾਈਕ ਨਾ ਕਰਨ,
ਉਹ ਪੁਰਾਣੇ ਗਾਣੇ ਦੇਖੋ, ਉਹ 'ਚ ਲੋਕਾਂ ਨੂੰ ਸੁਨੇਹਾ ਵੀ ਮਿਲਦਾ ਸੀ ਤੇ ਕਿੰਨੇ ਵਧੀਆ ਸੀਗੇ, ਨਸ਼ਿਆਂ ਦੇ ਖਿਲਾਫ ਸੀ, ਦਾਜ ਦੇ ਖਿਲਾਫ ਸੀ ਔਰ ਦੇਸ਼ ਪਿਆਰ ਦੇ ਗਾਣੇ ਹੁੰਦੇ ਸੀ।
ਸੁਨੇਹਾ ਮਿਲਦਾ। ਹਾਂ ਹਾਂ,
ਅੱਜ ਕੱਲ੍ਹ ਤਾਂ ਗਾਣੇ ਵੀ ਦੇਖ ਲਓ ਨਾ, ਇਹਨਾਂ ਦੀਆਂ ਟਿਊਨਾਂ ਜਿੱਦਾਂ ਗੱਲਾਂ ਕਰਦੇ ਹੁੰਦੇ।
ਨਾ ਕਿਉਂ ਨਾ ਸੁਰ ਵਾਲਾ ਬੰਦਾ ਥੱਲੇ ਗਿਰੀ ਜਾਂਦਾ ਹੈ, ਬੇਸੁਰਾ ਉੱਪਰ ਜਾਈ ਜਾਂਦਾ ਹੈ।
ਕਿਆ ਬਾਤ ਹੈ
ਇਹ ਸਾਰਾ ਸੋਸ਼ਲ ਮੀਡੀਆ ਦਾ ਕਮਾਲ ਹੈ ਜੀ। ਹੁਣ ਤਾਂ ਧੂਪ ਬਾਲ ਕੇ ਨਾ ਸੋਸ਼ਲ ਮੀਡੀਆ ਨੂੰ ਦਓ ਜੀ, ਤੇ ਵੀ ਤੇ ਹੀ ਸਭ ਕੁਛ ਆਉਣਾ ਤੇ ਉੱਤੇ ਹੀ ਉਹ ਕਰਨਾ। ਪਰ ਲੇਕਿਨ ਚੰਗੀਆਂ ਚੀਜ਼ਾਂ ਜਿਹੜੀਆਂ ਸਾਨੂੰ ਸਮਾਜ ਲਈ ਕਰਨੀ ਚਾਹੀਦੀਆਂ ਹੈ। ਤੇ ਮੈਂ ਚਾਹਾਂਗਾ ਕਿ ਅਸੀਂ ਜਿਹੜਾ ਸਾਡਾ ਕੱਲ੍ਹ ਅਸੀਂ ਗਾਣਾ ਰਿਲੀਜ਼ ਕੀਤਾ ਤੇ ਉਹ ਗਾਣੇ ਦੇ ਥੋੜ੍ਹੇ ਜਿਹੇ ਬੋਲ ਜਿਹੜੇ ਅਸੀਂ ਵੀ ਸਰੋਤਿਆਂ ਨੂੰ ਦਿਖਾ ਦਿੰਦੇ ਹਾਂ, ਤੇ ਫਿਰ ਦੁਬਾਰੇ ਅਸੀਂ ਚਾਹੁੰਦੇ ਹਾਂ ਕਿ ਕਿਉਂਕਿ ਪਰਿਆਵਰਣ ਤੇ ਜੋ ਚੰਗਾ ਦੇਖੋ, ਚੰਗਾ ਸੁਣੋ, ਚੰਗਾ ਕਰੋ, ਆਪਣੇ ਬੱਚਿਆਂ ਨੂੰ ਵੀ ਧਿਆਨ ਦਿਓ, ਬੱਚਿਆਂ ਦੇ ਨਾਲ ਵੀ ਕੁਝ ਸਮਾਂ ਬਤੀਤ ਕਰੋ ਤੇ ਉਹਨਾਂ ਨੂੰ ਰੋਕੋ,
ਜੀ, ਸੁਣਾ ਦਿਓ, ਸੁਣਾ ਦਿਓ। ਉਹ ਚੰਗਾ ਸੁਣੋ, ਚੰਗਾ ਦੇਖੋ, ਚੰਗਾ ਬੋਲੋ।
ਚੰਗਾ ਬੋਲੋ। ਹਾਂ
ਠੀਕ ਹੈ ਜੀ। ਤੇ ਲੋ ਹੁਣ ਫਿਰ ਇਜਾਜ਼ਤ ਹੈ।
ਬਿਲਕੁਲ ਜੀ। ਜਾਂਦੇ ਜਾਂਦੇ ਅਸੀਂ ਦੋ ਬੋਲ ਤੁਹਾਡੇ ਜਿਹੜਾ ਗਾਣਾ ਪੰਜ ਪੰਜ ਰੁੱਖ ਲਗਾਓ ਸਾਰੇ, ਇਸ ਦਾ ਜਿਹੜਾ ਦੋ ਚਾਰ ਇੱਕ, ਇੱਕ ਅੰਤਰਾ, ਸਥਾਈ ਅੰਤਰਾ ਜ਼ਰੂਰ ਸੁਣਦੇ ਹੋ ਤੇ ਸਾਨੂੰ ਦਿਓ ਇਜਾਜ਼ਤ, ਫਿਰ ਮਿਲਦੇ ਹਾਂ।
ਮੁੰਡੇ, ਹਾਂ ਉਹ ਗਾਣਾ ਜ਼ਰੂਰ ਸੁਣਾ ਦਿਓ। ਠੀਕ ਹੈ,
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੜਾ ਸਮਝਾਉਂਦੀ ਬਾਬੇ ਨਾਨਕ ਦੀ ਬਾਣੀ, ਮਾਂ ਪਿਓ ਨਾ ਮੰਨੇ ਅਸੀਂ ਧਰਤੀ ਤੇ ਪਾਣੀ। ਬੜਾ ਸਮਝਾਉਂਦੀ ਬਾਬੇ ਨਾਨਕ ਦੀ ਬਾਣੀ, ਮਾਂ ਪਿਓ ਨਾ ਮੰਨੇ ਅਸੀਂ ਧਰਤੀ ਤੇ ਪਾਣੀ। ਰੱਟੇ ਲਾ ਗੁਰਬਾਣੀ ਦੇ, ਰੱਟੇ ਲਾ ਗੁਰਬਾਣੀ, ਦਿੱਤੀ ਉੱਤੋਂ ਦੀ ਲੰਗਾ ਮਿੱਤਰੋ। ਹਰ ਵਰੇ ਪੰਜ ਰੁੱਖ ਦਈਏ ਲਾ ਮਿੱਤਰੋ, ਹਰ ਵਰੇ ਪੰਜ ਰੁੱਖ ਦਈਏ ਲਾ ਮਿੱਤਰੋ। ਬੜਾ ਸਮਝਾਉਂਦੀ ਬਾਬੇ ਨਾਨਕ ਦੀ ਬਾਣੀ।